ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੇ। ਜੇ ਕਿਤੇ ਉਹਦੀ ਨਿਗਾਹ ਸਵੱਲੀ ਹੋ ਜੇ ਨਾ, ਤੇ ਦੁਨੀਆ ਦੀ ਕੋਈ ਵੀ ਤਾਕਤ ਆ ਜਿਹੜੀ, ਉਹ ਬੰਦੇ ਦਾ ਕੁਝ ਨਹੀਂ ਵਿਗਾੜ ਸਕਦੀ। ਰਿਸ਼ਤੇ ਨਾਤੇ ਕੋਈ ਕੁਝ ਨਹੀਂ ਕਰ ਸਕਦਾ। ਜਿਹੜੇ ਆਪਾਂ ਕਹਿੰਦੇ ਆ ਨਾ ਕਿ ਰਿਸ਼ਤੇ ਨਾਤਿਆਂ ਦੇ ਨਾਲ ਬੰਦਾ ਟੁੱਟ ਜਾਂਦਾ, ਮਰ ਜਾਂਦਾ, ਨਹੀਂ। ਕਿਤੇ ਉਸ ਦੀ ਨਿਗਾਹ ਸਿੱਧੀ ਆ ਤੇ ਤੁਹਾਡਾ ਕੋਈ ਵੀ ਵਾਲ ਵਿੰਗਾ ਨਹੀਂ ਕਰ ਸਕਦਾ। ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਇੱਕ ਫੋਟੋ ਦਿਖਾਉਣ ਲੱਗਾ। ਆਹ ਫੋਟੋ, ਇਹ ਫੋਟੋ ਉਸ ਕੁੜੀ ਦੀ ਆ ਜਿਹੜੀ ਅੱਜ ਤੋਂ 3, 3.5 ਮਹੀਨੇ ਪਹਿਲਾਂ ਫਰੀਦਪੁਰ ਦੇ ਇੱਕ ਬਾਪ ਨੇ, ਲੜਕੀ ਦੇ ਬਾਪ ਨੇ ਇਸ ਲੜਕੀ ਨੂੰ ਨਹਿਰ ਦੇ ਵਿੱਚ ਧੱਕਾ ਦਿੱਤਾ ਸੀ ਹੱਥ ਬੰਨ੍ਹ ਕੇ, ਤੇ ਲੋਕਾਂ ਨੇ ਬੜੀ ਵਾਹ ਵਾਹ ਕੀਤੀ ਸੀ ਕਿ ਇਹਨੂੰ ਐਂ ਹੋਣਾ ਚਾਹੀਦਾ, ਇਹਨੂੰ ਇਹੀ ਸਜ਼ਾ ਮਿਲਣੀ ਚਾਹੀਦੀ ਆ। ਅਣਖ, ਤੁਹਾਡੀ ਅਣਖ, ਆਹ ਅਣਖ ਉਸ ਮਾਲਕ ਨੇ ਤੁਹਾਡੀ ਬਿਲਕੁਲ ਤੁਹਾਡੀ ਅਣਖ ਮਿੱਟੀ 'ਚ ਮਿਲਾ ਕੇ ਰੱਖਤੀ, ਕਿਉਂਕਿ ਤੁਸੀਂ ਝੂਠੇ ਸੀ, ਝੂਠੇ। ਤੁਸੀਂ ਇਸ ਲੜਕੀ ਦੀ ਜਾਣ ਬੁੱਝ ਕੇ ਜਾਨ ਲੈ ਰਹੇ ਸੀ। ਜਿਹੜੇ ਜਨਮ ਜਿਹਨੇ ਦਿੱਤਾ ਉਹ ਮਾਲਕ ਨੇ, ਤੁਸੀਂ ਕੌਣ ਹੁੰਦੇ ਸੀ ਇਹਨੂੰ ਨਹਿਰ 'ਚ ਧੱਕਾ ਦੇ ਕੇ ਮਾਰਨ ਵਾਲੇ? ਇਹ ਵੀਡੀਓ ਮੈਂ ਅੱਜ YouTube ਦੇ ਚੈਨਲ ਤੇ ਦੇਖੀ ਆ ਕਿ ਇਹ ਲੜਕੀ 3 ਮਹੀਨਿਆਂ ਬਾਅਦ ਸਾਹਮਣੇ ਆਈ ਆ, ਤੇ ਆਈ ਕਿਉਂ? ਆਪਣੇ ਪਿਓ ਨੂੰ, ਆਪਣੇ ਬਾਪ ਨੂੰ ਬਚਾਉਣ ਵਾਸਤੇ। ਤੇ ਇਸ ਲੜਕੀ ਨੇ ਸਾਫ਼ ਕੀਤਾ ਕਿ ਮੈਨੂੰ ਮਾਰਨ ਦੇ ਵਿੱਚ ਕੌਣ-ਕੌਣ ਸੀ। ਇਹ ਕਹਿੰਦੀ ਕਿ ਮੈਨੂੰ ਮਾਰਨ ਦੇ ਵਿੱਚ ਮੇਰੀ ਮਾਂ ਦਾ ਬਹੁਤ ਵੱਡਾ ਹੱਥ ਸੀ। ਹਜੇ ਵੀ ਲੋਕ ਕੁੱਖਾਂ 'ਚ ਸੁਣਿਆ ਸੀ ਬੱਚੀਆਂ ਨੂੰ ਮਾਰਦੇ, ਪਰ ਆਹ ਮਾਂ ਜਿਹੜੀ ਆ, ਆਪਦੀ ਜਵਾਨ ਧੀ ਨੂੰ ਆਪਦੇ ਪਤੀ ਤੋਂ ਤੇ ਉਹ ਲੜਕੀ ਦੇ ਪਿਓ ਤੋਂ ਹੀ ਖੁਦ ਧੱਕਾ ਮਰਾ ਕੇ ਤੇ ਉਸ ਨੂੰ ਗੁਨਾਹ ਦਾ ਭਾਗੀ ਜਿਹੜਾ ਉਹ ਕਰਤਾ। ਤੇ ਉਹ ਬੰਦਾ, ਇਸ ਲੜਕੀ ਦਾ ਪਿਤਾ, ਜੇਲ੍ਹ ਦੇ ਵਿੱਚ ਬੈਠਾ, ਉਹਨੂੰ ਸਜ਼ਾ ਹੋਈ ਕਿ ਇੱਕ ਲੜਕੀ ਨੂੰ ਧੱਕਾ ਦਿੱਤਾ। ਪਰ ਜਦੋਂ ਉਸ ਲੜਕੀ ਨੂੰ ਧੱਕਾ ਦਿੱਤਾ, ਉਹਦੇ ਬਾਹਾਂ ਬੰਨ੍ਹੀਆਂ ਸੀ, ਹੱਥ ਬੰਨ੍ਹੇ ਸੀ, ਉਹ ਜਾ ਕੇ ਉਸ ਮਾਲਕ ਨੇ ਇਹੋ ਜਿਹੀ ਢੋਈ ਲਾਈ ਕਿ ਸਰੀਏ ਦੇ ਵਿੱਚ ਉਹਦਾ ਸਿਰ ਵੱਜਿਆ ਤੇ ਉੱਥੇ ਫਸ ਗਈ ਤੇ ਉਹਦੀ ਐਟੋਮੈਟਿਕ ਹੀ ਬਾਹਾਂ ਖੁੱਲ੍ਹ ਗਈਆਂ। ਪਰ ਉਹਨੂੰ ਉਸ ਮਾਲਕ ਨੇ ਦਿੱਤੀ ਹੋਈ ਸ਼ਕਤੀ ਨਾਲ ਉਹ ਬਾਹਰ ਨਿਕਲੀ ਤੇ 3 ਮਹੀਨੇ ਉਹ ਦੁਨੀਆ ਦੇ ਸਾਹਮਣੇ ਨਹੀਂ ਆਈ। ਬਜੀਦਪੁਰ ਤੱਕ ਉਹ ਤੁਰ ਕੇ ਆਈ ਤੇ ਉੱਥੇ ਉਹਨੂੰ ਦੋ ਇਨਸਾਨ ਮਿਲੇ। ਪਤਾ ਨਹੀਂ ਰੱਬ ਨੇ ਕਿਹੜੇ ਇਨਸਾਨ ਭੇਜੇ ਆਪਦੇ ਵੱਲੋਂ। ਤੇ ਇੱਕ ਲੜਕਾ ਤੇ ਇੱਕ ਜਨਾਨੀ ਦੇ ਨਾਲ ਬੈਠ ਕੇ ਉਹ ਗਈ, ਪਰ ਉਹਦਾ ਇਹਨੇ ਜ਼ਿਕਰ ਨਹੀਂ ਕੀਤਾ ਕਿ ਉਹ ਕਿੱਥੇ ਗਈ, ਕਿੱਥੇ ਰਹੀ, ਕਿਸ ਮਾਲਕ ਨੇ ਉਹਦੇ ਵਾਸਤੇ ਜਗ੍ਹਾ ਬਣਾਈ ਸੀ ਕਿ ਜਿੱਥੇ ਉਹਨੂੰ 3 ਮਹੀਨੇ ਕੱਟਣੇ ਪਏ, ਉਹਦੀ ਇੰਨੀ ਸਿਹਤ ਖਰਾਬ ਹੋ ਗਈ ਸੀ। ਪਰ ਉਹ ਸਾਹਮਣੇ ਆਈ ਅੱਜ। ਆਈ ਕਿਹਨੂੰ ਬਚਾਉਣ? ਬਾਪ ਨੂੰ, ਕਿਉਂਕਿ ਬਾਪ ਉਹਦਾ ਬੇਕਸੂਰ ਸੀ। ਜਿਹੜੇ ਲੋਕ ਉਦਣ ਬਾਪ ਨੂੰ ਗਾਲਾਂ ਕੱਢਦੇ ਸੀ ਨਾ, ਬੁਰਾ ਭਲਾ ਬੋਲਦੇ ਸੀ, ਉਹ ਬਾਪ ਅੱਜ ਬੇਕਸੂਰ ਨਿਕਲਿਆ ਲੋਕੋ।
ਤੇ ਕਸੂਰਵਾਰ ਕੌਣ ਨਿਕਲੀ? ਉਸ ਦੀ ਹੀ ਮਾਂ। ਉਸ ਦੇ ਪਿਓ ਨੂੰ ਝੂਠੀਆਂ ਤੁਹਮਤਾਂ ਲਾ ਲਾ ਕੇ ਆਪਦੀ ਲੜਕੀ ਦੀਆਂ ਖੁਦ ਜਾਣ ਬੁੱਝ ਕੇ ਧੱਕਾ ਦਵਾਇਆ। ਘਰੋਂ ਕਿੱਥੇ ਗਏ ਸੀ ਕਿ ਆਪਦੇ ਭਰਾ ਦੇ ਕੋਲ ਉਹਨੂੰ ਛੱਡਣ ਚੱਲੀ ਸੀ। ਕੋਈ ਉਹਦਾ ਰਿਸ਼ਤੇਦਾਰੀ ਦੇ ਵਿੱਚੋਂ ਲੜਕੀ ਦਾ ਭਰਾ ਲੱਗਦਾ ਸੀ ਤੇ ਉਹਨੇ ਕਿਹਾ ਕਿ ਤੁਸੀਂ ਸਾਡੇ ਕੋਲੇ ਛੱਡ ਜਾਓ ਪੁਲ ਤੱਕ, ਪਰ ਉਹਨੇ ਪੁਲ ਤੱਕ ਨਹੀਂ ਛੱਡੀ। ਉਹਨੇ ਉਸ ਬਾਪ ਨੂੰ, ਲੜਕੀ ਦੇ ਨੂੰ, ਆਪਦੇ ਘਰ ਵਾਲੇ ਨੂੰ ਗਲਤ ਪੱਟੀ ਪੜ੍ਹਾ ਕੇ ਤੇ ਉਸ ਲੜਕੀ ਨੂੰ ਵਿਚਾਰੀ ਨੂੰ ਨਹਿਰ 'ਚ ਧੱਕਾ ਦਵਾਤਾ। ਉਸ ਬਾਪ ਦੇ ਹੱਥੋਂ ਹੀ ਆਪਦੀ ਲੜਕੀ ਨੂੰ ਧੱਕਾ ਮਰਾਤਾ। ਤੇ ਉਹ ਲੜਕੀ ਇਹ ਕਹਿ ਰਹੀ ਹੈ, ਇਹ ਲੜਕੀ ਇਹ ਕਹਿ ਰਹੀ ਹੈ ਕਿ ਮੇਰਾ ਬਾਪ ਬਹੁਤ ਹੀ ਵਧੀਆ ਬੰਦਾ ਹੈ ਤੇ ਦਵਾਈ ਖਾਂਦਾ ਹੈ, ਗੋਲੀਆਂ ਖਾਂਦਾ ਹੈ, ਉਹਨੂੰ ਕੋਈ ਨਾ ਕੋਈ ਪ੍ਰੋਬਲਮ ਰਹਿੰਦੀ ਹੈ, ਜਿਹਦੇ ਨਾਲ ਉਹਦਾ ਦਵਾਈਆਂ ਖਾਣ ਦੇ ਨਾਲ ਉਹ ਬਹੁਤ ਟੈਨਸ਼ਨ ਦੇ ਵਿੱਚ ਰਹਿੰਦਾ ਹੈ। ਪਰ ਇਸ ਜਨਾਨੀ ਨੇ ਉਹਦੇ ਨਾਲ ਕਿਉਂ ਕੀਤਾ? ਕਿਤੇ ਇਸ ਜਨਾਨੀ ਦੇ ਵਿੱਚ ਤਾਂ ਨਹੀਂ ਕੋਈ ਕਸੂਰ ਕਿ ਇਹਨੇ ਆਪ ਦਾ ਕਸੂਰ ਮਿਟਾਉਣ ਵਾਸਤੇ ਉਸ ਲੜਕੀ ਦੀ ਜਾਨ ਲੈਣ ਨੂੰ ਫਿਰਦੀ ਸੀ? ਇਹ ਵੀ ਹੋ ਸਕਦਾ। ਦੋਸਤੋ, ਬਾਪ ਕਦੇ ਵੀ ਆਪਦੇ ਬੱਚਿਆਂ ਨੂੰ ਮਾੜਾ ਨਹੀਂ ਸੋਚਦਾ, ਕਦੇ ਵੀ ਨਹੀਂ ਸੋਚਦਾ। ਮੈਂ ਹਰ ਵਾਰ ਇਹੀ ਗੱਲ ਕਹਿਣਾ ਕਿ ਕਦੇ ਵੀ ਸੋਚੂ ਤਾਂ ਜ਼ਿਆਦਾਤਰ 100 ਚੋਂ 90% ਮਾਵਾਂ ਬੱਚਿਆਂ ਦਾ ਸਹੀ ਨਹੀਂ ਸੋਚਦੀਆਂ। ਪਰ ਅੱਜ ਸਪਸ਼ਟ ਹੋਇਆ ਇਸ ਚੀਜ਼ ਕਿ ਬੱਚੀ ਨੂੰ ਜਨਮ ਦੇ ਕੇ ਵੱਡੀ ਕਰਕੇ ਤੇ ਤੂੰ ਖੁਦ ਹੱਥੀਂ ਉਹਦੇ ਪਿਓ ਤੋਂ ਧੱਕਾ ਮਰਾ ਕੇ ਉਹਨੂੰ ਵਿੱਚ ਸੁੱਟਣਾ ਚਾਹੁੰਦੀ ਸੀ ਨਹਿਰ ਦੇ। ਗੁਨਾਹੀ ਬਣਾਇਆ, ਪਿਓ ਦੀ ਇੱਜ਼ਤ ਮਿੱਟੀ 'ਚ ਰੋਲ ਕੇ ਰੱਖਤੀ। ਇਸ ਜਨਾਨੀ ਨੇ ਉਹ ਲੜਕੀ ਦੇ ਪਿਓ ਦੀ ਇੱਜ਼ਤ ਮਿੱਟੀ 'ਚ ਮਿਲਾ ਦਿੱਤੀ। ਪਰ ਉਹ ਲੜਕੀ ਫੇਰ ਬਾਹਰ ਆਈ 3 ਮਹੀਨਿਆਂ ਬਾਅਦ ਸਹੀ ਹੋ ਕੇ ਇਨਸਾਫ ਦਿਵਾਉਣ ਵਾਸਤੇ। ਕਿਹਨੂੰ? ਆਪਦੇ ਪਿਓ ਨੂੰ। ਮਾਲਕ ਜਦੋਂ ਵੀ ਕਹਿੰਦੇ ਕਿਸੇ ਦੇ ਸਿਰ ਤੇ ਹੱਥ ਰੱਖਦਾ ਨਾ, ਉਹਦਾ ਕੱਖ ਨਹੀਂ ਵਿਗਾੜ ਸਕਦਾ। ਲੋਕੋ ਸੁਧਰੋ, ਸੁਧਰੋ, ਸੁਧਰੋ। ਪਖੰਡ, ਟੂਣੇ ਟੱਪੇ, ਪਾਣੀ ਗੰਦੇ ਕਰਕੇ ਤੁਹਾਨੂੰ ਕੁਛ ਨਹੀਂ ਮਿਲਣਾ। ਨਾਮ ਜਪੋ ਉਹਦਾ, ਮਾਲਕ ਦਾ, ਸਭ ਕੁਝ ਉਹੀ ਦੇਊਗਾ। ਅੰਧੇਰ ਆ, ਲੇਟ ਹੋ ਸਕਦਾ, ਪਰ ਤੁਹਾਡੇ ਨਾਲ ਕਦੇ ਗਲਤ ਨਹੀਂ ਕਰੂਗਾ ਉਹ। ਕਰਕੇ ਦਿਖਾਇਆ ਉਹਨੇ। ਕੀ ਪਤਾ ਉਸ ਟਾਈਮ ਤੇ ਕਿਹਨੂੰ ਭੇਜਿਆ ਉਸ ਮਾਲਕ ਨੇ ਕਿ ਉਹਦੀ ਬਾਂਹ ਫੜ ਕੇ ਉਹਨੂੰ ਨਹਿਰ ਦੇ ਵਿੱਚੋਂ ਬਾਹਰ ਕੱਢਿਆ। ਉਹ ਕੌਣ ਸੀ ਦੋ ਬੰਦੇ ਜਾਂ ਦੋ ਪੁਰਸ਼ ਜਾਂ ਰੱਬ ਨੇ ਭੇਜੇ ਬੰਦੇ ਜਿਹੜੇ ਉਹਨੂੰ ਬਿਠਾ ਕੇ ਛੱਡਿਆ ਉਹਨਾਂ ਨੇ ਕਿਤੇ? ਇਹ ਗੱਲਾਂ ਹਜੇ ਅੱਗੇ ਦੀਆਂ। ਦੋਸਤੋ, ਮਨ ਬੜਾ ਖੁਸ਼ ਤੇ ਖੁਸ਼ ਦੇ ਨਾਲ ਮੈਂ ਇਹ ਗੱਲ ਕਹਿ ਰਿਹਾ ਕਿ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੋ ਤੇ ਲਾਈਕ ਵੀ ਜ਼ਰੂਰ ਤੇ ਕਮੈਂਟ ਵੀ ਕਰਿਆ ਜੋ। ਤੁਸੀਂ ਲਿਖਿਆ ਜੋ ਜ਼ਰੂਰ ਕਿ ਰੱਬ ਤੋਂ ਬਗੈਰ ਇੱਥੇ ਪੱਤਾ ਨਹੀਂ ਹਿਲਦਾ, ਉਹਦੀ ਰਜ਼ਾ ਤੋਂ ਬਗੈਰ ਕੌਣ ਕਿਸੇ ਦੀ ਜਾਨ ਲੈਂਦਾ, ਇਹ ਨਹੀਂ ਹੋ ਸਕਦਾ। ਉਹਦੇ ਤੋਂ ਬਗੈਰ ਕਿਸੇ ਦਾ ਕੋਈ ਨਹੀਂ ਕੁਛ ਵਿਗਾੜ ਸਕਦਾ। ਬਾਕੀ ਦੋਸਤੋ, ਜਿਉਂਦੇ ਵਸਦੇ ਰਹੋ, ਵਾਹਿਗੁਰੂ ਸਾਰਿਆਂ ਤੇ ਮਿਹਰ ਕਰੇ, ਬਸ ਇਹੀ ਚਾਹੁੰਦੇ ਹਾਂ ਆਪਾਂ ਤਾਂ।